ਨੀ ਹਰਪ੍ਰੀਤ, ਕੁੜੇ ਹਰਪ੍ਰੀਤ।
ਹਾਂ ਬੇਬੇ, ਕੀ ਕਹਿਨੀ ਐ?
ਕੀ ਕਹਿਣਾ ਸੀ ਭਾਈ, ਉਹ ਸੁੱਖੀ ਆਉਂਦੀ ਹੈਗੀ Rakhadi ਬੰਨਣ।
ਸੁੱਖੀ ਆਉਂਦੀ ਐ Rakhadi ਬੰਨਣ?
ਹਾਂ।
ਹੁਣ ਤਾਂ ਫਿਰ ਇੰਨਾ ਲੇਟ ਹੋਇਆ ਪਿਆ, ਹੁਣ ਤਾਂ ਆਉਂਦੀ ਨਹੀਂ, ਤੜਕੇ ਆਊ।
ਤੜਕੀ ਆਊਗੀ ਫਿਰ।
ਤੇ ਫੇਰ ਤੈਨੂੰ ਨਹੀਂ ਪਤਾ ਬੇਬੇ ਹੁਣ?
ਕਿ ਮੈਨੂੰ ਕਾਹਦਾ ਪਤਾ ਹੈਗਾ?
ਤੇ ਪੈਂਚਕਾਂ ਦਾ ਤੈਨੂੰ ਪਤਾ ਨਹੀਂ?
ਪੰਚਕਾਂ ਦਾ ਫੇਰ ਕੀ ਕਰਨਾ, ਉਹ ਕੀ ਛੱਤ ਪਾਉਣੀ ਆ ਵੀ ਪੰਚਕਾਂ ਚ ਮਾੜੀ ਹੁੰਦੀ ਹੈ ਵੀ ਜਾਂ ਕੋਈ ਆਪਾਂ ਵਿਆਹ ਕਰਨਾਗਾ ਪੰਚਕਾਂ ਨੂੰ।
ਬੇਬੇ Rakhadi ਵੀ ਮਾੜੀ ਹੁੰਦੀ ਐ। ਅੱਜ ਆਖਿਆ ਸੀ ਸੁੱਖੀ ਨੂੰ ਵੀ ਭਾਈ ਅੱਜ ਆ ਜਾ, ਅੱਜ Rakhadi ਬੰਨ ਜਾ, ਆ ਜਾਂਦੀ।
ਲੈ ਫਿਰ ਅੱਜ ਭਾਈ ਉਹਦੀਆਂ ਨਣਦਾਂ ਆ ਗਈਆਂ, ਕਦੇ ਉਹਨਾਂ ਨੇ ਫੋਨ ਕਰਤਾ ਕਿ ਅਸੀਂ ਆਉਣੇ, ਤੁਸੀਂ ਜਾਇਓ ਆ।
ਦੇਖ ਉਹੀ ਗੱਲ ਹੋ ਗਈ ਨਾ ਬੇਬੇ, ਆਪਦੀ ਤਾਂ ਭਾਲਦੇ ਸੁੱਖ। ਉਹਦੀ ਸੱਸ ਨੇ ਤਾਂ ਕਹਿਤਾ ਵੀ ਭਾਈ ਪੈਂਚਕਾਂ ਕੱਲ ਨੂੰ ਚੜਨਗੀਆਂ, ਤੇਰੇ ਭਰਾ ਦੇ ਕੱਲ ਨੂੰ Rakhadi ਬੰਨੇਈ, ਸਾਡੇ ਮੁੰਡੇ ਦੇ ਅੱਜ ਬਣਾ ਦੇ।
ਕੋਈ ਨਾ, ਪੰਚਕਾਂ ਨੂੰ ਮੈਂ ਵਹਿਮ ਨਹੀਂ ਕਰਦੇ ਹੁੰਦੇ, ਕਾਸੇ ਦਾ ਕੋਈ ਕਿਸੇ ਚੀਜ਼ ਦਾ ਵਹਿਮ ਨਹੀਂ ਹੁੰਦਾ, ਕਿਹੜਾ ਕੋਈ ਬਿਹਾਰ ਚ ਆ ਜੇ। ਤੇ ਮੈਂ ਦੱਸਾਂ ਗੱਲ, ਕੁੜੀ ਆਊਗੀ ਆਪਣੀ ਤੇ Rakhadi ਬੰਨ ਕੇ ਜਾਊਗੀ।
ਦੇਖ ਬੇਬੇ, ਸਿੱਧੀ ਗੱਲ ਆ, ਮੈਂ ਤੈਨੂੰ ਦੱਸਾਂ ਭਈ ਸੁੱਖੀ ਨੂੰ ਐ ਕਹਦੇ ਆਉਣਾ ਤਾਂ ਚਾਰ ਪੰਜ ਦਿਨ ਠਹਿਰ ਕੇ ਆ ਜੇ, ਤੇ ਨਹੀਂ ਲੋੜ ਨਹੀਂ Rakhadi ਦੀ, ਬਸ ਵੱਜ ਗਈ ਐ।
ਫਿਰ ਤੂੰ ਆਏਂ ਕਹਦੇ ਵੀ ਕੁੜੀ ਆ ਵੀ ਨਾ Rakhadi ਬੰਨਣ, ਸਿੱਧੇ ਹੀ ਜਵਾਬ ਦੇ ਦੇ ਆਏ ਤਾਂ।
ਮੈਂ ਜਵਾਬ ਦਿੱਤਾ ਮੈਂ ਮੈਂ ਕਈ ਦਿਨ ਹੋ ਗਏ ਮੈਨੂੰ, ਚਾਰ ਦਿਨ ਹੋ ਗਏ ਫੋਨ ਕਰਦੀ ਨੂੰ ਸੁੱਖੀ ਨੂੰ ਵੀ ਸੁੱਖੀ Rakhadi ਬੰਨ ਜਾ, Rakhadi ਬੰਨ ਜਾ, ਦੂਜੇ ਦਿਨ ਪੈਂਚਕਾਂ ਚੜਨਗੀਆਂ, ਕਿਉਂ ਨਹੀਂ ਆਈ ਫਿਰ?
ਹਾਂ, ਭਾਈ ਆ- ਆਊਗੀ ਉਹ ਮੈਂ ਦੱਸਾਂਗਾ Rakhadi ਬੰਨਣ, ਕੋਈ ਪੰਚਕਾਂ ਦਾ ਮੈਨੂੰ ਤਾਂ ਵਹਿਮ ਨਹੀਂ, ਤੇ ਜਮਾ ਆਊਗੀ Rakhadi ਬੰਨ ਕੇ ਜਾਊਗੀ ਕੁੜੀ।
ਦੇਖ ਬੇਬੇ ਫੇਰ ਗੁੱਸਾ ਨਾ ਮੰਨੀ, ਪੈਂਚਕਾਂ 'ਚ ਤੇਰੀ ਕੁੜੀ Rakhadi ਬੰਨਣ ਆਈ ਨਾ, ਮੈਂ ਗੇਟ ਤੋਂ ਮੋੜੂੰਗੀ।
ਹਾਂ। ਕਿਉਂ ਗੇਟ ਤੋਂ ਕਿਉਂ ਮੋੜੇਂਗੀ?
ਹਾਂ, ਮੈਂ Rakhadi ਲੈ ਕੇ ਅੰਦਰ ਨਹੀਂ ਆਉਣ ਦਿੰਦੀ। ਤੇਰੀ ਧੀ ਨੇ ਆਉਣਾ ਹੈ, ਮਿਲਣ ਆ ਜੇ ਭਾਈ।
ਤੇ ਅੱਜ ਹੁਣ
ਆਉਂਦੀ ਨੂੰ ਜਿਵੇਂ ਕਹਿੰਦੇ ਹੁੰਦੇ ਆ, ਘਰ ਪਿਆ ਤੇ ਜਾਂਦੀ ਨੂੰ ਰਾਹ ਪਿਆ, ਤੇ Rakhadi ਨਹੀਂ ਬੰਨਣ ਦੀ।
ਅੱਜ ਤੜਕੇ ਦਾ ਤੜਕੇ ਦਾ ਆਉਣਾ ਸੀ ਉਹਨੇ, ਤਾਂ ਰਾਤ ਦਾ ਫੋਨ ਕਰਿਆ ਸੀ, ਕਹਿੰਦੀ ਮੈਂ ਤੜਕੇ ਸੰਦੇਹਾ ਆਉਂਗੀ, ਕਦੋਂ ਮੇਰੀਆਂ ਨਣਦਾਂ ਆਉਣਗੀਆਂ ਉਦੋਂ ਮੈਂ ਮੁੜ ਜੂੰਗੀ। ਉਹ ਕਦੋਂ ਸੰਦੇਹੀ ਆ ਗਿਆ, ਉਹਨੇ ਫੋਨ ਕਰਤਾ, ਫਿਰ ਭਾਈ ਡਿੱਕਾ ਹੋ ਗਿਆ, ਹੁਣ ਕੀ ਸਾਰੇ ਆ।
ਨਾ ਮੇਰੀ ਗੱਲ ਸੁਣੋ, ਅਸੀਂ ਕਿਹੜਾ ਫਿਰ ਸੁੱਖੀ ਦਾ ਘਰ ਚੱਕ ਲਿਆਉਂਦੇ? ਸੁੱਖੀ ਐ ਕਹਿ ਦਾਂਦੀ ਵੀ ਮੇਰੀਆਂ ਆ ਗਈਆਂ ਨਣਦਾਂ, ਤੁਸੀਂ ਭਾਈ ਮੇਰੇ ਕੋਲੇ ਆ ਜਾਓ, Rakhadi ਬਣਾ ਕੇ ਲੈ ਜਾਓ। ਅਸੀਂ ਤਾਂ ਤੜਕੇ ਦੇ ਡੀਕੀ ਜਾਂਦੇ ਆ।
ਨਾ ਫਿਰ ਤੜਕੇ ਡਿੱਕੀ ਜਾਣਾ ਕਦੇ ਮੈਂ ਹੁਣ ਆਖੀ ਤਾਂ ਜਾਂਦੀ ਹਾਂ, ਕਿਉਂ ਗੱਲ ਆ ਕਿ ਮੈਂ ਸਮੂਰੇ ਬੀਨ ਕਹੇ ਜੀ ਬਜਾਈ ਨਾ ਬਜਾਈ, ਤੇਰਾ ਤਾਂ ਉਹ ਕੰਮ ਹੋਇਆ ਪਿਆ ਹੈਗਾ ਵੀ ਕਦੋਂ ਭਾਈ ਮੈਂ ਆਖੀ ਜਾਂਦੀ ਹਾਂ ਵੀ ਨਣਦਾਂ ਆ ਗਈਆਂ ਉਹਦੀਆਂ।
ਅੱਛਾ, ਤੇਰੀ ਗੱਲ ਠੀਕ ਐ, ਤੇਰੀ ਧੀ ਤਾਂ ਹੋ ਗਈ ਉਹੀ ਗੱਲ ਪਰੀ, ਤੇ ਮੈਂ ਹੋ ਗਈ ਮੈਂਸ ਹੋ ਕੇ ਮੈਂਸ ਮੂਹਰੇ ਬੀਨ ਵਜਾਈ।
ਹਾਂ।
ਕੀ ਗੱਲ ਬੇਬੇ?
ਹਾਂ ਬੇ ਹੋ ਫਿਰ ਮੈਂ
ਗੱਲ ਗੱਲ ਕਿੱਥੇ ਜਾਂਦੀ ਐ? ਬੋਲਦੀ ਕਿਵੇਂ ਐ ਤੂੰ ਮੈਨੂੰ?
ਭਾਈ ਤੂੰ ਨਾ ਮੈਨੂੰ ਹੁਣ ਦੱਸ ਗੱਲ ਤਾਂ ਇਹਦਾ ਹੁਣ ਆਇਆ ਵੀ ਜੇ ਮੈਂ ਕਿਸੇ ਨਾਲ ਬੁੜੀ ਨਾਲ ਲੜਾਂ ਤਾਂ ਕੁੜੀ ਇਹਦੀ ਆਵੇ ਨਾ, ਤੂੰ ਭਾਲਦੀ ਆਂ ਬਹਾਨੇ।
ਦੇਖ, ਨਾ ਤਾਂ ਮੈਂ ਲੜਾਈ ਭਾਲਦੀ ਆਂ ਤੇ ਨਾ ਹੀ ਮੈਂ ਤੇਰੀ ਕੁੜੀ ਨੂੰ Rakhadi ਬੰਨਣ ਦੇਵਾਂ। ਇਧਰੋਂ ਇੱਧਰ ਹੋ ਜੇ, ਮੈਂ ਤੈਨੂੰ ਦੱਸਾਂ, ਕੱਲ ਬੰਨ ਜਾਂਦੀ, ਅੱਜ ਬੰਨ ਜਾਂਦੀ, ਪਰਸੋਂ ਬੰਨ ਜਾਂਦੀ, ਤਿੰਨ ਚਾਰ ਦਿਨ ਰੱਖੜੀਆਂ ਚੱਲੀਆਂ, ਸਭ ਨੇ ਬੰਨੀਆਂ, ਸਾਰੀਆਂ ਬੰਨ ਗਈਆਂ ਆਂਢ ਗੁਆਂਢ ਦੀਆਂ ਕੁੜੀਆਂ, ਇੱਕ ਤੇਰੀ ਕੁੜੀ ਨੂੰ ਛੱਡ ਕੇ।
ਚਲ ਕੋਈ ਨਾ ਭਾਈ, ਬਣਾਉਣੀ ਆ ਬਣਾਈ, ਮੈਂ ਮੁੰਡੇ ਨਾਲ ਗੱਲ ਕਰਦੀ ਆ, ਤੇਰੇ ਨਾਲ ਤਾਂ ਮੈਂ ਫੇਰ ਹੀ ਕਰੂੰਗੀ।
ਹਾਂ,
ਮੁੰਡੇ ਨੂੰ ਪੁੱਛਦੀ ਆ ਮੈਂ ਵੀ ਭਾਈ ਜੇ ਤੂੰ Rakhadi ਦੱਸ ਮੈਨੂੰ ਹੁਣ ਕੁੜੀ ਆਵੇ ਕਿ ਨਾ ਆਵੇ, ਜੇ ਮੁੰਡੇ ਨੇ ਜਵਾਬ ਦੇਤਾ ਕੁੜੀ ਜਮਾ ਨਹੀਂ ਆਉਂਦੀ Rakhadi ਬੰਨਣ ਬਸ।
ਪੁੱਛ ਲੈ ਉਹਨੂੰ, ਕੀ ਪਤਾ ਬੰਦਿਆਂ ਨੂੰ ਕੀ ਪਤਾ ਹੁੰਦਾ, ਉਹ ਤਾਂ ਐਂ ਕਹਿ ਦੂ ਆ ਜੇ ਭੈਣ।
ਹਾਂ,
ਉਹ ਕਦ ਕਹੂਗਾ?
ਕਿ ਬੰਦਿਆਂ ਨੂੰ ਕਿਉਂ ਨਹੀਂ ਪਤਾ?
ਉਹਨੂੰ ਐਂ ਦੱਸੀ ਵੀ ਭਾਈ ਪੈਂਚ ਕੈ ਹਰਪ੍ਰੀਤ ਭਾਈ ਵਹਿਮ ਕਰਦੀ ਐ, ਪੁੱਛ ਲੈ, ਜੇ ਉਹਨੇ ਕਹਤਾ ਨਾ ਤਾਂ ਫਿਰ ਆ ਜੇ।
ਹਾਂ
ਨਾ ਫਿਰ ਜੇ ਆਏ ਕਰ ਲੈ ਨਾ, ਚੱਲ ਉਹ ਆਵੇ ਉੱਥੇ ਮੁੰਡੇ ਹੀ ਭੇਜ ਦਿੰਨੇ ਆਪਾਂ, ਹੁਣ ਵਗ ਜੂਗਾ, ਹਜੇ ਤੇਰਾ ਦਿਨ ਖੜਾਗਾ।
ਦੇਖ ਹੁਣ ਰਾਤ ਨੂੰ Rakhadi ਬਣਾਉਣ ਵਗ ਜੇ, ਫਿਰ ਇਹ ਹਨੇਰੇ ਚ ਆਵੇ, ਮੂਹਰੇ ਅੱਖਾਂ 'ਚ ਮੱਛਰ ਪੈਣ ਲੱਗ ਜੇ ਇਹਦੇ, ਮੁੜ ਕੇ ਕਦੋਂ ਆਊ?
ਹਾਂ ਵਾਖਰੂ ਤੂੰ ਨੀ ਭਾਈ ਕਿਸੇ ਪਾਸੇ ਮਾਰਨੀ ਭਾਈ, ਤੂੰ ਤਾਂ ਤੂੰ ਤਾਂ ਕਿਸੇ ਪਾਸੇ ਮਾਰਨੀ।
ਹੈਂ ਰਾਤ ਨੂੰ ਨਾ ਇਹਨੇ ਤਾਂ ਰਾਤ ਨੂੰ ਬੇਬੇ ਮੋਟਰ ਛੱਡਣੀ ਐ, ਲਾਈਟ ਆਊਗੀ, ਵਿਹਲਾ ਨਹੀਂ ਉਹ ਤਾਂ।
ਵਾਹ ਭਾਈ ਫਿਰ ਕੁੜੀ ਕਿਹੜਾ ਬੇਲੀ ਐ, ਜੇ ਕੁੜੀ ਨੂੰ ਡਿੱਕਾ ਸੀ ਤਾਂ ਹੀ ਨੀ Rakhadi ਬੰਨਣ ਆਈ।
ਹਾਂ ਜੇ ਫਿਰ ਤੇਰੀ ਧੀ ਨਹੀਂ ਵਿਹਲੀ ਭਈ ਅਸੀਂ ਵੀ ਨਹੀਂ ਵਿਹਲੇ, ਕਹਿ ਦੇ ਕੁੜੀ ਨੂੰ ਆਵੇ ਨਾ।
ਆਕੀ ਭਾਈ ਤੈਨੂੰ ਤਾਂ ਬਾਲੇ ਕੰਮ ਹੋਏ ਪਏ ਨੇ, ਤੈਨੂੰ ਤਾਂ ਅੱਜ ਤਾਂ ਤੈਨੂੰ ਬਾਹਲੇ ਕੰਮ ਨੇ। ਕੋਈ ਨਾ ਤੈਨੂੰ ਕੀ ਆਖਣਾ, ਬੋਲੀ ਚੱਲ, ਮੁੰਡੇ ਨਾਲ ਕਰਦੀ ਆ ਮੈਂ ਗੱਲ, ਜੇ ਮੁੰਡੇ ਨੇ ਕਹਿਤਾ ਵੀ ਮੈਂ ਵਗ ਜੂੰਗਾ ਬਣਾਉਣ, ਮੈਂ ਤਾਂ ਭੇਜ ਹੀ ਦਿਓ।
ਲੈ ਮੇਰੇ ਤਾਏ ਦੀ ਕੁੜੀ ਤੇ Rakhadi ਬੰਨ ਗਈ ਤੀ, ਮੇਰੀ ਆਪਦੀ ਸਕੀ ਭੈਣ ਆਈ ਨਹੀਂ।
ਮੈਂ ਭਾਈ ਕੀ ਕਰਦਾ ਨਾ ਸਕੀ?
ਬੇਬੇ ਆਪਣੀ ਸੁੱਖੀ ਨਹੀਂ ਆਈ, ਕੀ ਗੱਲ ਹੋ ਗਈ?
ਹਾਂ ਸੁੱਖੀ ਦਾ ਭਾਈ ਕੀ ਕ ਦੱਸਾਂ ਮੈਂ ਤੈਨੂੰ, ਹੁਣ ਤਾਂ ਵਿਚਾਰੀ ਨੇ ਰਾਤ ਦਾ ਫੋਨ ਲਾਇਆ ਸੀ, ਕਹਿੰਦੀ ਮੈਂ ਤਾਂ ਸੰਦੇਹੀ ਆਉਂਗੀ, ਕਿਤੇ ਨੂੰ ਕਹਿੰਦੀ ਮੇਰੀਆਂ ਨਣਦਾਂ ਆਉਣਗੀਆਂ ਉਦੋਂ ਨੂੰ ਮੈਂ ਮੁੜ ਜੂੰਗੀ। ਉਹਦੀਆਂ ਨਣਦਾਂ ਆ ਗਈਆਂ ਸੰਦੇਹੀ ਤੇ ਭਾਈ ਹੁਣ ਤਾਂ ਹੋ ਗਿਆ ਡਿੱਕਾ, ਹੁਣ ਤੜਕੇ ਆਊਗੀ Rakhadi ਬੰਨਣ।
ਦੇਖ ਲੈ ਉਹਨੂੰ ਆਪਦੇ ਨਣਦਾਂ ਦਾ ਹੋ ਗਿਆ, ਆਪਦੇ ਭਰਾ ਦਾ ਤਾਂ ਨਹੀਂ ਹੋਇਆ। ਮੇਰੀ ਗੱਲ ਸੁਣ ਲੈ, ਮੇਰੇ ਤਾਏ ਦੀ ਕੁੜੀ ਚੰਗੀ ਤੀ ਜਿਹੜੀ Rakhadi ਮੇਰੇ ਬੰਨ ਤਾਂ ਗਈ।
ਚਲ ਕੋਈ ਨਾ ਫਿਰ ਹੁਣ ਆਪਣੀ ਵੀ ਬੰਨ ਕੇ ਜਾਊਗੀ, ਆਪਣੀ ਤਾਂ ਨਾਲੇ ਆਏ ਨਹੀਂ ਪਤਾ ਚਾਂਦੀ ਦੀ ਲਿਆਵੇ, ਇਹ ਤਾਂ ਦੇਖ ਉਹੀ ਹੈ ਮੁੱਲ ਦੀ ਹੋਈ ਹੈ ਦੂਜੀ ਹੈਗੀ।
ਬੇਬੇ ਮੇਰੀ ਗੱਲ ਸੁਣ ਲੈ, Rakhadi ਨੰਗੀ ਤਾਂ ਪਾਉਂਦੀ ਸਿਉਨੇ ਦੀ ਲਿਆਵੇ, ਉਹ Rakhadi ਤਾਂ ਅੱਜ ਹੀ ਤੀ।
ਹਾਂ ਫਿਰ ਕੋਈ ਨਾ ਤੂੰ ਆਏ ਕਰ, ਜੇ ਅੱਜ ਆਏਗੀ ਤੇ ਫਿਰ ਤੂੰ ਉੱਥੇ ਵੀ ਜਾ ਵਗ ਜਾ, ਬਣਾ ਲਿਆ ਮੋਟਰਸਾਈਕਲ ਤੇ ਨਹੀਂ ਗੱਡੀ ਲੈ ਜਾ, ਘੰਟੇ ਚ ਮੁੜ ਆਵੇਂਗਾ।
ਮੇਰੀ ਭੈਣ ਕੋਲੇ ਵਗ ਜਾ,
ਹਾਂ ਉੱਥੇ ਵਗ ਜਾ ਸੁੱਖੀ ਕੋਲੇ, ਬਣਾ ਲਿਆ।
ਇਹ ਵੀ ਗੱਲ ਤੇਰੀ ਠੀਕ ਹੈ। ਗੱਲ ਕਰ ਕਵੇਲਾ ਵਾਲਾ ਹੋ ਗਿਆ, ਜੇ ਪਹਿਲਾਂ ਦੱਸ ਦੇ ਪਹਿਲਾਂ ਵਗ ਜਾਂਦਾ ਮੈਂ।
ਕੁਛ ਨਹੀਂ ਕੁਛ ਨਹੀਂ ਹੁੰਦਾ ਕਵੇਲੇ ਨੂੰ ਘਰੇ ਤਾਂ ਨਾਲ ਤਾਂ ਹੁਣ ਪਹਿਲਾਂ ਮੈਂ ਹਰਪ੍ਰੀਤ ਨੂੰ ਦੱਸ ਕੇ ਹਟੀ ਆਂ, ਉਹ ਤਾਂ ਭਾਈ ਆਦੀ ਕਿ ਸਵੇਰ ਤਾਂ ਪੈਂਚਕਾਂ ਚੜ ਜਾਣਗੀਆਂ, ਉਹ ਕਰੀ ਜਾਂਦੀ ਐ ਬਾਹਿਮ, ਮੈਂ ਤੈਨੂੰ ਦੱਸਾਂ ਗੱਲ ਪਰ ਹੋਰ ਪੈਂਚਕਾਂ ਚੜਨਗੀਆਂ ਸਵੇਰੇ, ਆਖ ਦਿੰਦੇ ਨੇ ਕਿ ਮੈਂ ਤਾਂ ਫਿਰ ਉਹਦੇ ਮੂੰਹ ਤੇ ਕੁਛ ਹੁਣ ਬੋਲੀ ਨਹੀਂ ਵੀ ਵਹਿਮ ਹੁੰਦਾ ਪੈਂਚਕਾਂ ਦਾ, ਤੇ ਉਹ ਆਦੀ ਕਹਿੰਦੀ ਸਵੇਰੇ ਤਾਂ ਮੈਂ ਤਾਂ Rakhadi ਬਣਾਉਂਦੀ ਨਹੀਂ, ਆਦੀ ਮੈਂ ਤਾਂ ਗਿਰ ਚੋਂ ਮੋੜ ਦੂੰਗੀ ਕੁੜੀ ਨੂੰ।
ਸਵੇਰੇ ਪੈਂਚਕਾ ਚੜ ਜਾਣਗੀਆਂ ਬੇਬੇ, ਇਹਦਾ ਮਤਲਬ ਫਿਰ ਮੈਂ Rakhadi ਤੋਂ ਬਿਨਾਂ ਹੀ ਰਹਿ ਜਾਊਂਗਾ।
ਬਿਨਾਂ ਫਿਰ ਕਿਉਂ ਰਹਿ ਜਾਏਗਾ, ਜਾ ਉੱਥੇ ਬਣਾ ਕੇ ਲਿਆ, ਕੁੜੀ ਕੋਲੇ ਜਾ।
ਬੇਬੇ ਮੀਂਹ ਤਾਂ ਨਹੀਂ ਆਉਂਦਾ? ਐਂ ਜੇ ਲੱਗਦਾ ਮੀਂਹ ਆਊਗਾ।
ਨਹੀਂ ਨਹੀਂ ਕੁਛ ਨਹੀਂ ਆਉਂਦਾ ਮੀਂਹ, ਘੰਟੇ ਦੀ ਮਿੰਟ ਚ ਆ ਜਾਏਗਾ ਤੂੰ ਬਣਾ ਕੇ, ਘੰਟਾ ਇੱਕ ਲੱਗੂ ਤੈਨੂੰ, Rakhadi ਬਣਾ ਲੈ ਨਾ ਤਾਂ ਕੁੜੀ ਨੂੰ ਆਏ ਹੋ ਜੂ ਵੀ ਮੇਰਾ ਭਰਾ ਆ ਗਿਆ, ਤੇ ਨਾਲੇ ਮੇਰੇ ਨੂੰ ਆਏ ਨੂੰ ਹੋਊਗਾ ਵੀ Rakhadi ਨੀ ਮੁੰਡੇ ਦੇ ਬੰਨੀ ਵੀ ਸਵੇਰੇ ਪੰਚਕਾਂ ਨੂੰ ਆ ਗਈ।
ਬੇਬੇ ਜੇ ਮੈਂ ਗੱਡੀ ਗੱਡੀ ਤੈਨੂੰ ਪਤਾ ਲੱਗ ਜਾ, ਮੋਟਰਸਾਈਕਲ ਲੈ ਜਾ,
ਮੋਟਰਸਾਈਕਲ ਲੈ ਜਾ, ਮੋਟਰਸਾਈਕਲ ਤੇ ਵਗ ਜਾ, ਹੋਰ ਕੀ ਪੈਦਾ
ਜੇ ਉਹਨੂੰ ਪਤਾ ਲੱਗਾ ਮੈਨੂੰ ਜਾਣ ਨਹੀਂ ਦੇਣਾ, ਕਵੇਲਾ ਹੋਇਆ ਪਿਆ ਸੀ, ਹਰਪ੍ਰੀਤ ਨੇ ਜਾਣ ਨਹੀਂ ਦੇਣਾ।
ਕਿ ਜਾਣ ਕਿਉਂ ਨਹੀਂ ਦੇਣਾ, ਤੂੰ ਬਾਲੇ ਡਰਦਾ ਐਵੇਂ ਮੁੰਡਿਆ।
ਬੇਬੇ ਮੇਰੀ ਗੱਲ ਸੁਣ ਲੈ, ਤੂੰ ਮੈਨੂੰ ਤਾਂ ਕਹੀ ਨਹੀਂ ਵੀ ਡਰਦਾ ਡਰਦਾ ਸਾਰਾ ਦਿਨ ਟੱਪ ਗਿਆ, ਹੁਣ ਭੈਣ ਦਾ ਆਪਦਾ ਨਹੀਂ ਹੱਕ ਸੀਗਾ ਆਉਣ ਦਾ।
ਸਾਰਾ ਦਿਨ ਟੱਪ ਜਾ, ਮੈਂ ਫੇਰ ਡੀਕੀ ਗਈ, ਹੁਣ ਮੈਂ ਕੀ ਦੱਸਾਂ, ਕਿਤੇ ਮੈਨੂੰ ਫੋਨ ਕਰਿਆ ਸੀ, ਮੈਂ ਮੈਂ ਤਾਂ ਬਾਹਰ ਕਰਨੀ ਝਾਕੀ ਜਾਨੀ ਆ ਵੀ ਹੁਣ ਵੀ ਆਈ ਕੁੜੀ, ਹੁਣ ਵੀ ਆਈ, ਉਹ ਕਦੇ ਲੇਟ ਹੋ ਗਈ। ਹੁਣ ਮੈਨੂੰ ਉਹਨੇ ਦੁਬਾਰੇ ਫੋਨ ਲਾਇਆ, ਕਹਿੰਦੀ ਵੀ ਮੈਂ ਤੜਕੇ ਆਉਂਗੀ।
ਚੰਗਾ ਬੇਬੇ ਫਿਰ ਪੈਂਚਕਾਂ ਚੜਨਗੀਆਂ, ਫਿਰ ਉਹ ਵਹਿਮ ਜਾ ਮੰਨੂਗੀ, ਫਿਰ ਮੈਂ ਬਣਾ ਹੀ ਦੇਣਾ Rakhadi.
ਆਓ ਵਗ ਜਾ, ਚੱਲ ਬਣਾ ਲਿਆ ਤੇਰਾ ਜਰਕ ਦੇਣੇ।
ਚੰਗਾ ਬੇਬੇ ਹਰਪ੍ਰੀਤ ਨੂੰ ਦੱਸੀ ਨਾ ਫਿਰ, ਬਣਾ ਕੇ ਲਿਆਉਣਾ ਮੈਂ, ਭੈਣ ਦਾ ਨਹੀਂ ਫਿਰ ਮੈਨੂੰ ਤਾਂ ਜਾਣੀ ਪਊ।
ਚੰਗਾ ਚੰਗਾ ਵਗ ਜਾ ਵਗ ਜਾ।
ਦੇਖ ਲਾ ਉਹਦਾ ਮੋਟਰਸਾਈਕਲ ਚੱਕੀ ਨਹੀਂ, ਮੈਂ ਇੰਨਾ ਆਖਿਆ ਸੀ ਵੀ ਭਾਈ ਇਹ ਜਿਹੇ ਵੇਲੇ ਜਾਣਾ ਨਹੀਂ ਨਾ, ਹੁਣ ਮੋਟਰਸਾਈਕਲ ਕਿੱਧਰ ਕੱਢਿਆ?
ਮੋਟਰਸਾਈਕਲ ਕਿੱਧਰ ਕੱਢਣਾ ਸੀਗਾ?
ਹਾਂ,
ਉਹ ਦੇਖ ਲੈ ਭੈਣ ਤਾਂ ਆਈ ਨਹੀਂ ਸੁੱਖੀ। ਬੇਬੇ ਐਂ ਕਹਿੰਦੀ ਤੀ ਵੀ ਕੱਲ ਨੂੰ ਪੈਂਚਕਾਂ ਚੜ ਜਾਣਗੀਆਂ, ਹਰਪ੍ਰੀਤ ਵਹਿਮ ਮੰਨਦੀ ਤੀ ਵੀ ਤੂੰ ਐਂ ਕਰ ਭੱਜ ਕੇ ਜਾ ਤੇ ਆਪਦੀ Rakhadi ਭਾਈ ਬਣਾ ਹੀ ਲਿਆ।
ਟਾਈਮ ਕਿਹੜਾ ਹੋਇਆ ਪਿਆ ਤੈਨੂੰ ਐ ਪਤਾ? ਕਾ ਘੰਟੇ ਤੱਕ ਦਿਨ ਛਿਪਣ ਵਾਲਾ, ਕਿੱਡੀ ਦੂਰ ਉਹਦੇ ਸਹੁਰੇ ਨੇਗੇ।
ਟਾਈਮ ਨੂੰ ਕੀ ਹੁੰਦਾ, ਮੇਰੀ ਗੱਲ ਸੁਣ ਲੈ ਨਾ, ਮੇਰੀ ਗੱਲ ਸੁਣ ਲੈ, ਜੇ ਇੱਕ ਵੇਲਾ ਹੋ ਗਿਆ ਮੈਂ ਭੈਣ ਕੋਲ ਰੇਪੂ ਨਾ ਆਉਂਗਾ ਮੈਂ।
ਹਾਂ, ਰਹਿ ਪਏਗਾ ਤੇ ਘਰੇ ਕੌਣ ਹੈ? ਮੈਂ ਤੇ ਬੇਬੇ ਕੱਲੀਆਂ।
ਫਿਰ ਹੁਣ ਬੇਬੇ ਕਹੀ ਤੇ ਮੇਰੇ ਕੀ ਸਾਰੇ ਭੈਣ ਆਪ ਤਾਂ ਆਈ ਨਹੀਂ ਹੈਗੀ।
ਬੇਬੇ ਕਹਿੰਦੀ ਸੀ ਸੁੱਖੀ ਨੂੰ ਮੈਂ ਆਖਿਆ ਸੀ, ਚਾਰ ਦਿਨ ਹੋ ਗਏ ਫੋਨ ਕਰੀ ਜਾਂਦੀ ਨੂੰ ਵੀ ਬਈ Rakhadi ਬੰਨ ਜਾ, ਆ ਜਾਂਦੀ।
ਉਹ ਫਿਰ ਕੱਲ ਨੂੰ ਤੂੰ ਵਹਿਮ ਨਾ ਕਰਿਆ, ਜੇ ਨਹੀਂ ਵਹਿਮ ਕਰਦੀ ਮੈਂ ਨਾ ਜਾਣਾ, ਫਿਰ ਤੂੰ ਕੱਲ ਨੂੰ ਅੰਦਰ ਵਹਿਮ ਕਰਦੀ।
ਮੈਨੂੰ ਤਾਂ ਪੂਰਾ ਵਹਿਮ ਹੈ, ਮੈਂ ਤਾਂ ਕੱਲ ਨੂੰ Rakhadi ਵੱਜਣ ਦਿੰਦੀ ਨਹੀਂ।
ਜੇ ਤੈਨੂੰ ਵਹਿਮ ਹੈ ਫਿਰ ਮੈਂ ਹੁਣੀ ਬਣਾ ਕੇ ਲੈਣਾ, ਤਾਂ ਹੀ ਤਾਂ ਮੈਂ ਜਾਂਦਾ ਸੀ।
ਐ ਕਿਵੇਂ ਜਾਣਾ ਹੁਣੀ? ਤੂੰ ਐਂ ਕਰ, ਤੇਰੀ ਚਾਬੀ ਦੇ ਕਿਵੇਂ ਨਿਕਲੂਗੀ ਮੋਟਰਸਾਈਕਲ ਦੀ, ਲੈ ਲੈ ਜਾ ਮੋਟਰਸਾਈਕਲ ਫਿਰ ਵਗ ਜਾ।
ਕਿਉਂ ਨਹੀਂ ਜਾਣਦੀ ਤੂੰ, ਐਂ ਕਿਉਂ ਕਰਦੀ ਐ ਹੁਣ? ਫਿਰ ਮੇਰੀ ਗੱਲ ਸੁਣ ਲੈ, ਤੂੰ ਚਾਬੀ ਤਾਂ ਹੁਣ ਮੋਟਰਸਾਈਕਲ ਦੀ ਕੱਢ ਲਈ, ਕੱਲ ਨੂੰ ਫਿਰ ਮੇਰੀ ਭੈਣ ਆਊ ਪੈਂਚਕਾਂ ਪੂੰਚਕਾਂ ਜੀ Rakhadi ਬੰਨ ਕੇ ਜਾਊਗੀ ਤਾਂ ਫਿਰ।
ਹੂੰ ਤੇਰੀ ਭੈਣ ਐ ਕਰੇ, ਤੇਰੀ ਭੈਣ ਗੇਟ ਤੇ ਆ ਕੇ ਦੇਖੇ, ਜੇ ਤੇਰੀ ਭੈਣ ਨੂੰ ਗੇਟ ਤੋਂ ਪੁੱਠੀ ਨਾ ਮੋੜਿਆ ਮੈਂ ਮੋੜੂ।
ਉਹ ਇਸੇ ਗੱਲ ਨਾਲ ਬੇਬੇ ਨੂੰ ਡਰਤੀ,
ਹਾਂ
ਮੈਂ ਮੁੰਡਿਆ ਤੂੰ ਫੇਰ ਖੜ ਗਿਆ ਮੋਟਰਸਾਈਕਲ ਲੈ ਕੇ, ਇਹਦੇ ਨਾਲ ਗੱਲਾਂ ਮਾਰਨ ਲੱਗ ਗਿਆ।
ਬੇਬੇ, ਅੱਧੀ ਰਾਤ ਤਾਂ ਹੋਈ ਪਈ, ਅੱਧੀ ਰਾਤ ਤਾਂ ਹੋਈ ਪਈ, ਹੁਣ ਵੇਲਾ ਕੋਈ?
ਬੇਬੇ ਜਾਣ ਨਹੀਂ ਦਿੰਦੀ ਹਰਪ੍ਰੀਤ, ਮੈਂ ਕੀ ਕਰਾਂ?
ਕੋਈ ਨਾ, ਕੁਛ ਨਹੀਂ ਹੁੰਦਾ, ਆਹ ਬਾਤ ਖੜੀ ਆ, ਹੁਣ ਆਜੂ ਮੁੰਡਾ ਬਣਾ ਕੇ। ਕਿਉਂ ਮੈਂ ਕਲੇਸ਼ ਨਾ ਭੇਜਦੀ ਆ ਜਵਾਕ
ਬੇਬੇ ਮੇਰੀ ਤਾਈ ਨੂੰ ਇੱਧਰ ਪਾ ਲਿਓ, ਮੈਂ ਉੱਥੇ ਰਹੀ ਪਊਂਗਾ ਸਵੇਰੇ।
ਤੂੰ ਐ ਕਰ, ਖੜ ਜਾ, ਮੈਂ ਕਰਦੀ ਆਂ ਬੇਬੇ ਨਾਲ ਗੱਲ।
ਆਹ ਤੂੰ ਲੈ ਵੀ ਤੜਕੇ ਆ ਜੀ
ਐ ਕਰ, ਸੁੱਖੀ ਨੂੰ ਫੋਨ ਕਰ ਦੇ, ਬਾਈ ਨੂੰ ਲੈ ਕੇ ਆ ਜੂਗੀ, ਹੁਣ ਆ ਜਾਣ।
ਨਾ, ਫਿਰ ਉਹਨੂੰ ਨੀ ਕਵੇਲਾ ਹੋਊਗਾ ਫਿਰ ਆਪਣੇ ਮੁੰਡੇ ਨੂੰ ਕਵੇਲਾ, ਫਿਰ ਉਹਨਾਂ ਨੂੰ ਵੀ ਕਵੇਲਾ ਹੈ।
ਅੱਛਾ ਨਾ ਤੇਰੀ ਧੀ ਵੇਲੇ ਤਾਂ ਹਨੇਰਾ ਹੋ ਜੂ, ਤੇਰੀ ਧੀ ਦੇ ਤਾਂ ਅੱਖਾਂ 'ਚ ਮੱਛਰ ਪੈ ਜੂਗਾ ਤੇ ਇਹਦੇ ਨਹੀਂ ਮੱਛਰ ਪੈਂਦਾ, ਪੁੱਤ ਕੁਛ ਲੱਗਦਾ ਨਹੀਂ।
ਐਨਕ ਲਾ ਕੇ ਲੈ ਜੂ, ਤੂੰ Rakhadi ਬਣਾ ਲਿਆਉਂਦੇ, ਐਵੇਂ ਮੁੰਡੇ ਨੂੰ ਕਿਉਂ ਲੇਟ ਕਰਾਈ ਜਾਂਦੀ ਆ? ਕਿਉਂ ਐਵੇਂ ਕਲੇਸ਼ ਨਾ ਭੇਜਦੀ ਹੈਗੀ?
ਮੈਂ ਕਿੱਥੇ ਕਲੇਸ਼ ਕਰਦੀ ਆ? ਮੈਂ ਤਾਂ ਕਲੇਸ਼ ਕਰਦੀ ਨਹੀਂ, ਮੈਂ ਤਾਂ ਕੁਛ
ਆਵੇ ਚਾਬੀ ਕੱਢੀ ਖੜੀ, ਆਵੇ ਚਾਬੀ ਕੱਢੀ ਖੜੀ।
ਚਾਬੀ ਫੜਾ ਦੇ ਫਿਰ ਮੈਨੂੰ।
ਕਹਿੰਦੀ ਨਹੀਂ, ਮੈਂ ਤਾਂ ਐ ਕਹਿੰਦੀ ਆ ਵੀ ਕੋਈ ਨਹੀਂ, ਤਿੰਨ ਦਿਨ ਆਏਗੇ ਪੈਂਚਕਾਂ, ਚਾਰ ਦਿਨਾਂ ਨੂੰ ਬੰਨ ਜੂਗੀ, ਉਹਦੇ ਆਜੂ ਤੇਰੀ ਕੁੜੀ।
ਲੈ ਇਹ ਤਾਂ ਮਹੀਨੇ ਨੂੰ ਕਹਿੰਦੀ ਆ ਭਾਈ।
ਬੇਬੇ ਚਲ ਇਹ ਵੀ ਗੱਲ ਠੀਕ ਹੈ ਫਿਰ, ਫਿਰ ਕੋਈ ਗੱਲ ਨਹੀਂ ਜੇ ਵਹਿਮ ਕਰਦੀ ਐ, ਫਿਰ ਚਾਰ ਦਿਨਾਂ ਜੇ ਲੇਟ ਹੀ ਹੋ ਗਈ ਤਾਂ Rakhadi
ਦੇਖ ਜੇ ਪੈਂਚਕਾਂ ਚੜ ਗਈਆਂ ਨਾ, ਹੁਣ ਤਾਂ ਤੇਰੀ ਕੁੜੀ ਫਿਰ ਲੇਟ Rakhadi ਬੰਨਣ ਆਊਗੀ, ਹੁਣ ਨਹੀਂ ਬੰਨੀ ਜਾਂਦੀ।
ਹਾਂ
ਚੁੱਪ ਕਰਕੇ ਇੱਧਰ ਆ ਜਾ, ਮੈਂ ਤੈਨੂੰ ਦੱਸਾਂ, ਹੁਣ ਨਹੀਂ ਜਾਣਾ ਇਹੋ ਜਿਹੇ ਵੇਲੇ।
ਬਾਖਰੂ।
ਬੂਲਾ ਦੇਖ ਲਾ, ਕੀ ਬੂਲਾ ਦੇਖ ਲਾ।
ਹੋਰ ਫਿਰ ਤੂੰ ਮੁੰਡੇ ਨੂੰ ਹੁਣ ਵਗ ਜਾਂਦੇ, ਮੁਟਿਆਰ ਹੋਇਆ ਬੈਠਾ ਵਾ।
ਬਾਗ ਜਾਨਾ ਫਿਰ ਮੈਂ।
ਐਂ ਕਰ, ਨਾਲ ਫਿਰ ਇਹਨੂੰ ਵੀ ਲੈ ਜਾ, ਬੇਬੇ ਨੂੰ ਵੀ ਲੈ ਜਾ, ਤੇ ਮੈਂ ਆਦੇ ਭਰਾ ਨੂੰ ਫੋਨ ਕਰਦਾ ਨਹੀਂ ਆ, ਮੈਨੂੰ ਉਹ ਚੜਾ ਕੇ ਲੈ ਜਾਂਦਾ, ਘਰ ਨੂੰ ਜਿੰਦਾ ਲਾ ਦਿਓ।
ਦੇਖਾਂ ਐਵੇਂ ਨੇ ਮਾਰਦੀ ਹੈਗੀ।
ਲੈ ਦੇਖ ਲੈ ਐ ਬੋਲਦੀ ਆ ਫੇਰ ਇਹ ਤਾਂ ਭਾਈ।
ਹਾਂ ਲੈ ਚੱਕ ਕੇ ਉਹ ਪਿਆ।
ਦੇਖ ਲੈ ਤੂੰ ਤਾਂ ਜਮੀ ਨੀ ਬੋਲਦਾ ਭਾਈ, ਬਾਲਾ ਬੱਕਰੀ ਬਣਿਆ ਰਹਿਣਾ ਇਹਦੇ ਮੂਹਰੇ।
ਨਾ ਨਾ ਐਂ ਕਰੋ, ਆ ਪਏ ਚੱਕੋ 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 ਜਿੰਦੇ, ਸਾਰੇ ਘਰ ਨੂੰ ਲਾਓ ਜਿੰਦੇ, ਲੋਕ ਕਰ ਦਿਓ ਘਰ ਨੂੰ। ਤੂੰ ਆਪਦੀ ਧੀ ਕੋਲੇ ਵਗ ਜਾ।
ਨਾ ਫਿਰ ਤੂੰ ਫਿਰ ਤੂੰ ਦੋਨੇ ਵਗ ਜੋ।
ਰਾਤ ਰਹਿ ਪਿਓ, ਮੈਂ ਆਪੇ ਘਰ ਬਾਹਰ ਸੰਭੂਗੀ ਇਕੱਲੀ।
ਬੇਬੇ ਛੱਡ ਪਰੇ, ਹੁਣ ਕਬੇਲਾ ਹੋਇਆ ਪਿਆ, ਪਤਾ ਜਾਂਦੀ ਨਹੀਂ ਫਿਰ।
ਉਹ ਕਿ ਦੋਨੇ ਵਗ ਜਾਓ ਤੇ ਗੱਲਾਂ ਦੇ ਕਰਦੀ ਨਾ, ਧਾਰਾਂ ਕੌਣ ਕੱਢੂਗਾ ਤੜਕੇ, ਨੀਰੇ ਚਾਰੇ ਕੌਣ ਪਾਊਗਾ?
ਤਾਂ ਆਪੇ ਪਾ ਲੂੰ ਮੈਂ, ਹੋਰ ਕੀ ਆ ਫੇਰ?
ਨਾ ਊਂ ਤਾਂ ਤੂੰ ਕਹਿੰਦੀ ਮੈਨੂੰ ਖੰਘ ਛੇੜਨ ਲੱਗ ਜਾਂਦੀ ਐ।
ਬੇਬੇ ਤੂੰ ਔਖੀ ਹੋਏਗੀ ਤੇ ਇੱਥੋਂ ਕਿਹੜਾ ਬਿਮਾਰ ਹੋ ਜਾਏਗੀ ਤੂੰ।
ਊਂ ਤਾਂ ਤੂੰ ਊਂ ਤਾਂ ਤੂੰ ਕਹਿੰਦੀ ਮੈਨੂੰ ਖੰਘ ਛਿੜਦੀ ਐ, ਤੂੜੀ ਦਾ ਟੋਕਰਾ ਨਹੀਂ ਪਾਉਂਦੀ, ਤੜਕੇ ਨੀਰਾ ਕਿਵੇਂ ਪਾ ਦੇਂਗੀ?
ਫਿਰ ਹੁਣ ਹੋਰ ਕੀ ਕਰੂੰਗਾ? ਦੀ ਧੀਰੀ ਮਾਰੀ ਨੂੰ ਗੋਹਾ ਵੀ ਸੁੱਟਣਾ ਪਊ, ਧਾਰਾਂ ਵੀ ਕੱਢਣੀਆਂ ਪੈਣਗੀਆਂ।
ਦੇਖ ਭਾਈ, ਮੈਂ ਤੈਨੂੰ ਇੱਕ ਵਾਰੀ ਕਹਦਾ ਵੀ ਆਪੇ ਲੇਟ Rakhadi ਬੰਨ ਜੂਗੀ, ਮਗਰੋਂ ਆ ਜੂਗੀ, ਕੋਈ ਲੋੜ ਨਹੀਂ ਜਾਣ ਦੀ।
ਆ ਜਾ ਬੇਬੇ, ਫਿਰ
ਚੱਲ ਨੀ
ਹਾਂ
ਲੜਾਈ ਤਾਂ ਨਹੀਂ ਕਰਨੀ।
ਮੁੰਡਿਆ, ਨਾ ਹੀ ਬਣਾ ਬਣਾਉਣ ਦਿੰਦੀ, ਨਾ ਬਣਾਉਣ ਦੇਣ ਦੇ।
ਦੇਖ ਦੇਖ ਹੁਣ ਕਿਵੇਂ ਕਰਦੀ ਐ ਮੂੰਹ ਨੂੰ। ਜਾਣ ਤਾਂ ਮੈਂ ਦਿੰਦੀ ਨਹੀਂ, ਜਿਵੇਂ ਜਾਣ ਦੇਣਾ ਹੁੰਦਾ ਤੇ ਮੈਂ ਮੋਟਰਸਾਈਕਲ ਦੀ ਚਾਬੀ ਕਿਉਂ ਕੱਢਦੀ? ਕੋਈ ਨਹੀਂ, ਮੈਂ ਵੀ ਆਪਦੀ ਹਿੰਡ ਪਗਾ ਕੇ ਹਟੂੰ ਬੇਬੇ, ਜਿਵੇਂ ਤੂੰ ਹਿੰਡ ਕਰਦੀ ਸੀ ਨਾ, ਤੇਰੀ ਕੁੜੀ ਨੇ ਹਿੰਡ ਫੜੀ ਸੀ ਵੀ ਮੈਂ ਜਾਂਦੀ ਨਹੀਂ ਜਾਂਦੀ ਨਹੀਂ, ਪਹਿਲਾਂ Rakhadi ਬੰਨਣ ਮਗਰੋਂ ਜਾਊਂ। ਹੁਣ ਆ ਜੇ, ਚਾਰ ਦਿਨਾਂ ਨੂੰ ਆ ਜੇ।